ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡੀ ਫੇਰ ਪੈਦਲ ਯਾਤਰਾ ਸ੍ਰੀ ਚਮਕੌਰ ਸਾਹਿਬ ਦੀ ਆ। ਸ਼ਹੀਦੀ ਦਿਹਾੜਿਆਂ ਕਰਕੇ ਸਾਡੀ ਪਿਛਲੀ ਵਾਰ ਵੀ ਸੀਗੀ ਤੇ ਇਸ ਵਾਰ ਸਾਡੀ ਸੈਕੰਡ ਯਾਤਰਾ ਹੋਈ, ਸ਼ੁਰੂ ਕੀਤੀ ਅਸੀਂ। ਤੇ ਇਸ ਵਾਰ ਚਤਰਵੀਰ ਤੇ ਹੋਰ ਸਾਡੇ ਬੰਦੇ ਬਹੁਤ ਨੇ ਸਾਥ, ਉਹ ਅੱਗੇ ਗਏ। ਤੇ ਹੁਣ ਇਹ ਤੋਂ ਪਹਿਲਾਂ ਅਸੀਂ ਨਾ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਫਿਰ ਯਾਤਰਾ ਸ਼ੁਰੂ ਕਰਤੀ। ਤਕਰੀਬਨ ਹੋ ਹੀ ਗਈ ਸਾਡੀ ਯਾਤਰਾ ਸ਼ੁਰੂ, ਘਰੋਂ ਤੁਰ ਪਏ। ਤੇ ਬਾਕੀ ਬੰਦੇ ਜਾਂਦੇ ਆ, ਧੁੰਦ ਬਹੁਤ ਆ, ਹਨੇਰਾ ਪਿਆ।
ਐਸਾ ਸਤਿਗੁਰ ਜੀ ਮਿਲੈ ਜਿਸ ਨੂੰ ਸਭ ਕੇ ਵਿੱਚੋਂ ਜਾਏ। ਜਿਸ ਦਾ ਜੀ ਦੁਸ਼ਮਣ ਲੈ ਸੇ ਮਨ ਆਏ ਆਪ ਮੰਗੇ ਭਗਤ ਨਾ ਕਹਿਣਾ ਕਛ ਨਰ ਪੱਲੇ ਪਾਏ।
ਜੈਕਾਰਾ ਛੱਡ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਲਓ ਜੀ, ਸਾਡੇ ਬੰਦੇ ਨੇ ਜੈਕਾਰਾ ਲਾਇਆ ਵੀ ਤੂੰ ਵੀ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਹਿੰਮਤ ਰੱਖ ਮੱਲ ਵਰਗੀ, ਛੱਡ ਦੇ। ਲੈ ਦੱਸ ਯਾਰ, ਛੱਡ ਦੇ।
ਪਹਿਲਾਂ ਚਾਚਾ ਕਹਿੰਦਾ ਮੱਲ ਵਰਗੀ।
ਕਹਿ ਦੇ ਹੁਣ, ਕਹਿ ਦੇ।
ਇਹ ਤਾਂ ਹਿਣਕੂਗਾ।
ਇਹ ਤਾਂ ਉਹ ਕਹਿ ਦਿੱਤਾ ਚਾਚੇ ਨੇ।
ਕਹੀਂ ਇੱਕ ਵਾਰ ਲਾ ਦੇ, ਲਾ ਦੇ, ਡਰਦਾ ਆਪਣੇ ਬੰਦੇ ਨੇ, ਲਾ ਦੇ
ਉਹ ਨਹੀਂ,
ਇਹ ਜੈਕਾਰਾ ਤਾਂ ਲਾਉਣਾ ਹੀ ਆ, ਜੈਕਾਰਾ ਇਹ ਬਾਬੇ ਦਾ ਜੈਕਾਰਾ ਨਹੀਂ ਲਾਣਗੇ ਹੁਣ।
ਯਾਰ। ਗੱਲ ਕਹਿ ਜੀ ਯਾਰ, ਕਹਿ ਦੇ।
ਉਹ ਮੈਨੂੰ ਪਤਾ ਤੁਹਾਡਾ ਰਹਿਣ।
ਇਹ ਕੀ ਗੋੜੂਆਂ ਪਿੱਛੇ ਪਿੱਲੇ ਜਾਣਗੇ। ਚੱਲ ਭਾਈ, ਅਗਲੇ ਦੀ ਮੌਜ ਆ, ਸੰਗ ਦਾ ਬੰਦਿਆਂ ਤੋਂ। ਤੇ ਅਸੀਂ ਨਾ ਪਿਛਲੀ ਵਾਰ ਤੁਰੇ ਸੀਗੇ ਪਿੰਡੋਂ, ਤਕਰੀਬਨ 4 ਵਜੇ ਤੁਰੇ ਸੀਗੇ ਨਾ, ਸਵਾ ਨਹੀਂ ਪਿਛਲੀ ਵਾਰ, ਪਿਛਲੇ ਸਾਲ, ਹਾਂ 4:15 ਤੁਰੇ ਸੀ ਅਸੀਂ।
4:15। ਹਾਂ, 4:15
ਤਕਰੀਬਨ ਪੂਰੀ ਪੈਦਲ ਯਾਤਰਾ ਸਾਡੀ 13-14 ਘੰਟੇ 'ਚ ਪਹੁੰਚੇ ਸੀ ਅਸੀਂ। 4 ਵਜੇ ਮੰਨ ਕੇ ਚੱਲੋ, 4 ਕੁ ਵਜੇ ਤੁਰੇ, 5, 5:30 ਵਜੇ ਪਹੁੰਚੇ ਸੀਗੇ ਪੂਰੀ ਪੈਦਲ ਯਾਤਰਾ। ਤੇ ਇਹਦੀ ਵਾਟ ਵੀ ਘੱਟ ਆ ਤੇ ਅਸੀਂ ਤੁਰੇ ਵੀ ਥੋੜ੍ਹਾ ਲੇਟ ਆ। ਮੈਨੂੰ ਲੱਗਦਾ 4:40, 45 ਤੇ ਤੁਰੇ ਆ ਹੁਣ ਅਸੀਂ ਪਿੰਡੋਂ। ਤੇ ਸਾਨੂੰ ਦੇ ਦੇਣ ਕਿੰਨਾ ਕੁ ਟਾਈਮ ਲੱਗਦਾ ਅੱਗੇ ਜਾਣ ਨੂੰ। ਤੇ ਮੇਰੇ ਹਿਸਾਬ ਨਾਲ ਐਸਟੀਮੇਟ 2, 2:30, 3 ਤਾਂ ਵੱਜ ਹੀ ਜਾਣਗੇ।
ਆਰਾਮ ਨਾਲ।
ਤੇ ਬਾਕੀ ਦੇਖਦੇ ਹਾਂ, ਚਲੋ ਬਾਈ ਕਿੰਨਾ ਕੁ ਟਾਈਮ ਲੱਗਦਾ। ਸੰਗਤ ਸਾਡੀ ਤੁਰੀ ਜਾਂਦੀ ਅੱਗੇ।
ਜਿੰਨੇ ਤੇ
ਲਓ ਜੀ, ਗੁਰਦੁਆਰਾ ਸ਼੍ਰੀ ਡੇਰੂ ਸਾਹਿਬ, ਦਸਵਾਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਹੁਣ ਬਾਈ ਅਸੀਂ ਤਕਰੀਬਨ 40-45 ਮਿੰਟ ਤੁਰਨ ਦੇ ਬਾਅਦ ਚੋਂ 2-3 ਕਿਲੋਮੀਟਰ ਹੀ ਤੁਰੇ ਆ ਨਾ। ਤੇ ਹਾਂ, 40-45 ਮਿੰਟ ਦੇ ਕਰੀਬ ਹੋਈ ਹੋਣਾ।
40-45 ਮਿੰਟ ਹੋ ਗਏ ਆਪਾਂ ਨੂੰ।
ਬਸ ਸਾਹਨੇਵਾਲ ਆ ਗਏ ਜੀ। ਲੋ ਜੀ, ਸਾਹਨੇਵਾਲ ਚੌਂਕ 'ਚ ਪਹੁੰਚ ਗਏ, ਤਕਰੀਬਨ 3-4 ਕਿਲੋਮੀਟਰ ਆ ਗਏ ਪਿੰਡ ਤੋਂ। ਤੇ ਚਤਰ ਵੀਰ ਆਪਣੇ ਫੇਵਰੇਟ ਟਰੈਕ ਸੂਟ ਦੇ ਨਾਲ, ਪਿਛਲੀ ਵਾਰ ਵੀ ਮੁੰਡੇ ਨੇ ਇਹੀ ਪਾਇਆ ਸੀ, ਕਹਿੰਦਾ ਮੇਰਾ ਲੱਕੀ ਆ,
ਉਹ ਕੰਫਰਟੇਬਲ ਜਿਹਾ ਯਾਰ ਇਹ।
ਕਹਿੰਦਾ ਇਹਨੂੰ ਪਾ ਕੇ ਮੈਂ 50-60 ਕਿਲੋਮੀਟਰ ਤੁਰ ਪਿਆ ਸੀ ਐਤਕੀ, ਤੇ ਚੱਲ ਘੱਟ ਹੀ ਆ, ਕਹਿੰਦਾ ਇਹੀ ਪਾ ਕੇ ਜਾਣਾ, ਕਹਿੰਦਾ ਲੱਕੀ ਆ ਮੇਰੇ ਲਈ ਇਹ। ਤੇ ਵਾਕਈ ਲੱਕੀ ਆ ਬਈ ਤੇਰੇ ਲਈ ਇਹ।
ਉਹ ਖੁੱਲਾ ਡੁੱਲਾ ਜਿਹਾ ਯਾਰ, ਕੰਫਰਟੇਬਲ ਹੋ ਜਾਂਦਾ।
ਹਾਂ।
ਉਹ ਮੜਾ ਮੂਹਰੇ ਦੇਖ ਕੇ।
ਹਜੇ ਦੇਖ ਲਓ ਜੀ, ਅਸੀਂ ਮੰਨ ਕੇ ਚੱਲੋ 4-5 ਕਿਲੋਮੀਟਰ ਨਹੀਂ ਤੁਰੇ, ਬੰਦੇ ਨੂੰ ਭੁੱਖ ਵੀ ਲੱਗੇ।
ਘੀਆ ਪਰੌਂਠਾ ਖਾ ਕੇ ਆਇਆ
ਲੈ ਹੁਣ ਪਰੌਂਠਾ ਪਰੌਂਠਾ ਛੱਕ ਕੇ ਹੱਥ ਹੁੱਥ ਧੋ ਕੇ ਆਰਾਮ ਨਾਲ ਆਇਆ। ਦੇਖ ਲਓ,
ਚਾਚਾ, ਤੜਕੇ ਤੜਕੇ ਹੀ ਪਰੌਂਠੇ।
ਆਹ ਦੇਖ ਲਓ, ਇਹ ਸਾਹਨੇਵਾਲ GT road ਆਪਣਾ ਸਾਹਨੇਵਾਲ ਜ਼ਿਮੀਂਦਾਰ ਨਿੰਮ ਵਾਲਾ ਢਾਬਾ ਵਾ ਇਹ। ਬਾਈ ਜੀ ਨੂੰ ਭੁੱਖ ਵੀ ਲੱਗਿਆ ਏ, ਪ੍ਰਸ਼ਾਦਾ ਛਕ ਵੀ ਲੈਣ।
ਅਜੇ ਬੜੇ ਨਹੀਂ ਕਹਿੰਦਾ ਨਾ।
ਬੜੇ ਨਹੀਂ ਹੈਗੇ, ਹੱਥ ਹੁੱਥ ਧੋਇਆ ਯਾਰ ਉਹ ਤੁਸੀਂ ਛੱਕ ਕੇ ਹੈ ਬਾਈ।
ਹਾਂ, ਇਹਦਾ ਵੀ ਹੱਥ ਧੋ ਲਏ।
ਹਾਂ ਹਾਂ, ਚਾਹ ਪੀ ਕੇ ਬਾਈ ਗਰਮਾ ਗਰਮ। ਅੱਗੇ ਸਾਈ ਅਸੀਂ ਕਹੀ ਅੱਗੇ ਕਾਹਤੇ ਭੱਜੀ ਜਾਂਦਾ ਨਾ, ਕਾਹਤੇ ਅੱਗੇ ਨਿਕਲ ਜਾਂਦਾ ਦਿਲ ਅੱਗੇ ਟੁੱਟ ਕੇ ਸਾਥੋਂ ਚਲਿਆ ਗਿਆ ਕਿਲੋ 1.5 ਕਿਲੋਮੀਟਰ ਅੱਗੇ।
ਹਾਂ,
ਤੜਕੇ ਤੜਕੇ ਪਰੌਂਠਾ ਛੱਕ ਕੇ ਹੁਣ ਰਲਿਆ ਨਾਲ
ਕਹਿੰਦੇ ਆਲੂ ਵਾਲਾ ਪਰੌਂਠਾ ਹੀ ਖਾਣਾ ਮੈਂ।
ਸਵਾਦ ਬਹੁਤ ਬਹੁਤ ਸਵਾਦ।
ਸਵਾਦ ਸੀਗਾ ਯਾਰ, ਸਾਨੂੰ ਵੀ ਦੱਸ ਦਿੰਦਾ, ਅਸੀਂ ਛਕ ਲੈਂਦੇ।
ਆਪਾਂ ਗਾਹਾਂ ਛਕਦੇ ਲੰਗਰ ਤੇ ਹਜੇ।
ਅਜੇ ਭੁੱਖ ਹੈਗੀ ਆ।
ਹਾਂ,
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡਾ ਜੱਥਾ ਜਾ ਰਿਹਾ ਤੇ ਨਾਲ ਇੱਕ ਜੱਥਾ ਹੋਰ ਆ ਰਿਹਾ ਮਗਰ, ਗੱਡੀਆਂ ਦੇ ਕਾਫਲੇ। ਇਹ ਬੰਦੇ ਨਾ ਰਨਿੰਗ ਕਰਕੇ ਚੱਲੇ ਨੇ ਫਤਿਹਗੜ੍ਹ ਸਾਹਿਬ ਨੂੰ। ਮੰਨ ਕੇ ਚੱਲੋ ਸਾਡੇ ਸਾਹਮਣੇ 7, 8 ਬੰਦੇ ਨਿਕਲ ਗਏ, ਹਜੇ ਮਗਰ ਆਉਂਦੇ ਨੇ। ਆਜੋ ਬਈ ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਦੇਖਦੇ ਕਿੱਥੋਂ ਤੁਰੇ ਨੇ। ਤੇ ਤਕਰੀਬਨ ਮੇਰੇ ਸਾਹਮਣੇ ਨਿਕਲੀ ਜਾਂਦੇ ਨੇ ਬੰਦੇ ਜੀ। ਕਾਲ ਜੀ ਕੀ ਫਤਿਹ।
ਫਤਿਹ ਜੀ।
ਬਾਬਾ ਜੀ, ਇਹ ਜੱਥਾ ਕਿੱਥੋਂ ਤੁਰਿਆ ਜੀ ਆਪਣਾ ਜੀ ਇਹ?
ਇਹ ਆਪਣੇ ਮੁੱਲਾਂਪੁਰ ਦਾਖਾ ਤੋਂ।
ਅੱਛਾ ਜੀ।
ਸਾਡੀ ਮੈਰਾਥਨ ਰੇਸ ਥੋੜਾ ਚੱਲ ਕੇ ਆਏ ਆ ਇੱਥੇ ਰੇਰੂ ਸਾਹਿਬ ਗੁਰਦੁਆਰੇ ਤੋਂ।
ਅੱਛਾ ਜੀ। ਅੱਛਾ ਜੀ।
ਅਸੀਂ ਧੁਰ ਫਤਿਹਗੜ੍ਹ ਸਾਹਿਬ ਪਹੁੰਚਣਾ।
ਅੱਛਾ ਜੀ।
ਤੇ ਸਾਰੀ ਮੇਰੇ ਨਾਲ ਟੀਮ ਹੈ, ਮੈਂ ਕੋਚ ਗੁਰਮੇਲ ਸਿੰਘ ਇੰਡੀਆ।
ਅੱਛਾ ਜੀ।
ਦਾਖਾ ਫਿਟਨੈਸ ਗਰੁੱਪ ਸਾਡੀ ਜਿਹੜੀ ਟੀਮ ਹੈ।
ਅੱਛਾ ਜੀ।
ਇਹ 50 ਕਿਲੋਮੀਟਰ ਦਾ ਮੈਰਾਥਨ ਰੇਸ ਕਰ ਰਹੀ ਹੈ।
ਸਫ਼ਰ ਹੈ ਜੀ। ਠੀਕ ਹੈ ਜੀ।
ਸੋ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਦੇਖ ਕੇ।
ਠੀਕ ਹੈ ਜੀ।
ਬਹੁਤ ਵਧੀਆ ਜੀ।
ਬਹੁਤ ਚੰਗਾ ਲੱਗਿਆ ਜੀ ਦੇਖ ਕੇ ਜੀ।
ਵਾਹਿਗੁਰੂ ਜੀ ਕਾ
ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਣੇ ਕੋਚ ਸਾਹਿਬ ਸੀਗੇ, ਇਹਨਾਂ ਦਾ ਜੱਥਾ ਸੀਗਾ ਜੀ, ਇਹ ਲੈ ਕੇ ਚੱਲੇ ਨੇ। ਤਕਰੀਬਨ ਇਹਨਾਂ ਦੇ ਨਾਲ ਮੈਨੂੰ ਲੱਗਦਾ ਜੀ 50-60 ਬੰਦੇ ਨੇ ਤੇ ਨਾਲ ਪੰਜ ਸੱਤ ਗੱਡੀਆਂ ਨੇ ਤੇ ਨਾਲ ਇਹ ਜੱਥਾ ਆਪਣਾ। ਲੋ ਵੀ ਹਲਕੀ ਹਲਕੀ ਸਵੇਰ, ਥੋੜਾ ਜਿਹਾ ਬਲਰ ਮਾਰਦਾ ਕੈਮਰਾ, ਕੋਰਾ ਬਹੁਤ ਆ ਬਾਈ। ਤੇ ਬਾਈ ਅਸੀਂ ਵੀ ਨਾ ਕਨੇਚ ਪਿੰਡ ਲੰਘੇ, ਜਿਹੜਾ ਕਿ ਸਾਡੇ ਪਿੰਡ ਤੋਂ ਲਗਭਗ 6-7 ਕਿਲੋਮੀਟਰ ਹੈਗਾ। ਤੇ ਹੁਣ ਅੱਗੇ ਪਿੰਡ ਆਉਂਦਾ ਰਾਮਪੁਰ, ਤੇ ਰਾਮਪੁਰ ਵਾਲੀ ਸੜਕ ਆ। ਇਦੋਂ ਬਾਅਦ ਚ ਨਾ ਕੋਰਾ ਬਹੁਤਾ, ਦਿਖਦਾ ਨਹੀਂ ਕੁਛ ਬਾਈ। ਤੇ ਰਾਮਪੁਰ ਤੋਂ ਸਿੱਧਾ ਕਟਾਣਾ ਸਾਹਿਬ, ਕਟਾਣਾ ਸਾਹਿਬ ਤੋਂ ਕਟਾਣੇ ਪਿੰਡ ਲੰਘ ਕੇ ਤੇ ਫੇਰ ਅਸੀਂ ਸਿੱਧਾ ਨਹਿਰ ਤੇ ਚੜ੍ਹ ਜਾਂਗੇ। ਉਦੋਂ ਬਾਅਦ ਸਾਡਾ ਸਫ਼ਰ ਬਿਲਕੁਲ ਸਿੱਧਾ ਹੈ। ਵੈਸੇ ਵੀ ਕੈਮਰਾ ਘੱਟ ਹੀ ਔਨ ਕਰਦੇ ਆ, ਕਿਉਂਕਿ ਦਿਖਦਾ ਕੁਛ ਨਹੀਂ, ਹਨੇਰਾ ਬਹੁਤ ਪਿਆ, ਕੋਰਾ ਹੀ ਕੋਰਾ ਹੋਇਆ ਪਿਆ ਤੇ ਬੰਦੇ ਤੋਂ ਬੰਦਾ ਦਿਖਦਾ ਹੀ ਨਹੀਂ ਰਿਹਾ। ਚਤਰ ਵੀਰ, ਆ ਵੀ ਚਾਚਾ ਜੀ।
ਹਾਲ ਧੁੰਦਾਂ ਦਾ ਹੈ ਮੰਦਾ।
ਚਾਚਾ ਜੀ, ਕਿਵੇਂ ਰਿਹਾ ਤੁਹਾਡਾ ਸਫ਼ਰ 7-8 ਕਿਲੋਮੀਟਰ ਦਾ ਜੀ?
ਨਹੀਂ, ਵੱਧ ਹੋ ਗਿਆ।
7-8 ਕਿਲੋਮੀਟਰ ਦੀ ਕਨੇਚ ਲੰਘੇ ਆਪਾਂ।
ਦੇਖਦਾ ਮੈਂ ਇੱਕ ਮਿੰਟ ਫੋਨ ਤੇ।
8 ਤਾਂ ਹੋ ਗਿਆ।
ਮੈਂ ਲਾਇਆ ਸੀਗਾ ਟਰੈਕਰ।
ਚਲੋ ਕੋਈ ਨਹੀਂ, ਆਪਾਂ ਬਾਅਦ ਦੇਖ ਲੈਣਾ। ਊਂ ਵੈਸੇ ਸਫ਼ਰ ਤੁਹਾਡਾ ਕੀ ਕਹਿ ਰਿਹਾ, ਕਿਵੇਂ ਚੱਲ ਰਿਹਾ?
ਇੱਥੇ ਆ ਕੇ ਧੁੰਦ ਹੀ ਜ਼ਿਆਦਾ।
ਸਫ਼ਰ ਠੀਕ ਆ ਅੱਜ ਤੱਕ।
ਅੱਛਾ ਜੀ।
ਹਾਂ, ਧੁੰਦ ਕਾਫੀ ਜ਼ਿਆਦਾ ਹੈਗੀ ਆ। ਪਰ
ਆ ਤੇ ਮੂੰਹ ਤੇ ਵੀ ਹਲਕਾ ਹਲਕਾ ਪਾਣੀ ਆ ਗਿਆ।
ਪਾਣੀ ਆ ਰਿਹਾ, ਹਾਂ, ਪਰ ਆਪਾਂ
ਪਾਣੀ ਜੰਮ ਰਿਹਾ ਮੂੰਹ ਤੇ, ਮੈਨੂੰ ਵੀ ਲੱਗ ਰਿਹਾ ਮੂੰਹ ਤੇ ਪਾਣੀ ਜੰਮ ਰਿਹਾ।
ਸੰਗਤ ਦੇ ਨਾਲ ਆ। ਵਧੀਆ ਨਿੱਘ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਚਲੋ।
ਬਾਬੇ ਦਾ
ਮਾਲਕ ਦੀ ਕਿਰਪਾ ਰਹੇ, ਤੁਰੇ ਜਾਈਏ, ਕੋਈ ਥਕਾਵਟ ਨਾ ਆਵੇ, ਮੰਜ਼ਿਲ ਤੇ ਪਹੁੰਚੀਏ ਟਾਈਮ ਨਾਲ। ਤੇ ਵਾਹਿਗੁਰੂ ਐਂ ਕਿਰਪਾ ਰੱਖੇ। ਬਾਕੀ ਤੁਹਾਨੂੰ ਬਈ ਅੱਗੇ ਦੀ ਨਾਲ ਦੀ ਨਾਲ ਅਪਡੇਟ ਦੇਈ ਜਾਵਾਂਗੇ, ਕਿਉਂਕਿ ਹਜੇ ਹਨੇਰਾ ਬਹੁਤ ਪਿਆ, ਕੁਛ ਨਹੀਂ ਦਿਖ ਰਿਹਾ ਤੇ ਦਿਖਾਉਣ ਨੂੰ ਵੀ ਕੁਛ ਨਹੀਂ ਹੈਗਾ, ਤੁਹਾਨੂੰ ਗੱਲਾਂ ਬਾਤਾਂ ਹੀ ਨੇ। ਤੇ ਚਲੋ ਅੱਗੇ ਮਿਲਦੇ ਸਿੱਧਾ ਜਾ ਕੇ। ਹੁਣ ਸਾਡੀ ਸਟੇ ਹੈਗੀ ਆ ਲਗਭਗ 16-17 ਕਿਲੋਮੀਟਰ ਦੀ ਜਿਹੜੀ ਕਟਾਣਾ ਸਾਹਿਬ ਦੀ ਆ, ਉੱਥੇ ਜਾ ਕੇ ਦੇਖਦੇ ਆ, ਜੇ ਅੰਨ ਪਾਣੀ ਲੰਗਰ ਛਕਣਾ ਹੋਇਆ ਤੇ ਛਕਾਂਗੇ, ਜੇ ਨਹੀਂ ਤਾਂ ਅਸੀਂ ਸਿੱਧਾ ਅੱਗੇ ਨਿਕਲ ਜਾਣਾ। ਅੱਗੇ ਰਸਤੇ ਬਹੁਤ ਲੰਗਰ ਨੇ ਤੇ ਛਕਾਂਗੇ। ਤੇ ਚਲੋ ਮਿਲਦੇ ਆ ਅੱਗੇ। ਲੋ ਜੀ, ਪਿੰਡ ਰਾਮਪੁਰ ਪਹੁੰਚ ਗਏ ਤੇ ਰਾਮਪੁਰ ਪਹੁੰਚਣ ਦੇ ਬਾਅਦ ਚੋਂ ਬੰਦੇ ਦੀਆਂ ਲੱਤਾਂ 'ਚ ਥੋੜ੍ਹੀ ਥਕਾਵਟ ਦਿਖਦੀ ਆ।
ਮੁੰਡੇ ਕਰ ਦਈਏ।
ਆ ਵੀ ਚਾਚਾ।
ਤੇ ਠੰਡ ਹੈ ਇੱਥੇ ਯਾਰ ਥੋੜੀ, ਨਹਿਰ ਕਰਕੇ ਨਾ।
ਠੰਡ ਕਰਕੇ, ਹਾਂ।
ਜਿਵੇਂ ਕੋਰਾ ਟਾਈਪ 'ਚ ਠੰਡ ਨਾਲ ਹੱਥ ਸੁੰਨ ਜਿਹੇ ਹੋਏ ਹੋਣੇ।
ਤੇ ਤਕਰੀਬਨ ਅਸੀਂ ਆਈ ਗਏ ਤੇ ਕਿੰਨੇ ਕਿਲੋਮੀਟਰ ਹੋਊਗਾ? ਹੋਊਗਾ 17-18 ਕਿਲੋਮੀਟਰ।
ਗੁਰੂ ਕਟਾਣਾ ਸਾਹਿਬ?
ਪਿੰਡ ਤੋਂ ਆਪਣਾ ਰਾਮਪੁਰ ਪਿੰਡ।
ਰਾਮਪੁਰ ਆਪਣਾ ਹੈਗਾ 13-14 ਕਿਲੋਮੀਟਰ ਹੈਗਾ।
14 ਕਿਲੋਮੀਟਰ ਆ ਗਏ। ਤੇ ਪਿਛਲੇ ਨਾਲੋਂ ਨਾ ਥੋੜਾ ਜਿਹਾ ਸਰੀਰ ਨਾ ਵੱਧ ਥੱਕ ਜੇ ਗਿਆ, ਪਤਾ ਨਹੀਂ।
ਰਾਸਤਾ ਉਦਾਂ ਨਾ।
ਹਾਂ, ਰਸਤਾ ਵੀ ਹੈ ਤੇ ਥੋੜਾ ਜਿਹਾ ਉਹ ਵੀ ਚੱਕਰ ਆ ਨਾ, ਤੁਰ ਪਏ ਇੱਕਦਮ ਹੀ। ਪਰ ਹੁਣ ਐ ਆ, ਤੁਰ ਕੇ ਇੱਕਦਮ ਸਰਕਲ ਜਿਹਾ ਬਣ ਗਿਆ ਜਦੋਂ। ਇੱਕ ਵਾਰ ਸਰੀਰ ਪੂਰਾ ਟੁੱਟੂਗਾ, ਉਦੋਂ ਬਾਅਦ ਸਰੀਰ ਸੈੱਟ ਹੋ ਜਾਣਾ, ਫਿਰ ਨਹੀਂ ਟੁੱਟਦਾ।
ਲੱਸੀ ਪੀ ਲਿਓ ਕਟਾਣਾ ਸਾਹਿਬ।
ਹਾਂ।
ਬਸ ਫਿਰ ਲੱਤਾਂ ਜੁੜ ਜਾਣੀਆਂ ਨੇ।
ਲੋ ਵਾਹਿਗੁਰੂ ਜੀ, 17-18 ਕਿਲੋਮੀਟਰ ਤੈਅ ਕਰਕੇ ਅਸੀਂ ਫਾਈਨਲੀ ਕਟਾਣਾ ਸਾਹਿਬ ਪਹੁੰਚ ਗਏ ਤੇ 8 ਵੱਜ ਗਏ। ਸਾਨੂੰ ਤੁਰੇ ਨੂੰ 3 ਘੰਟੇ ਹੋ ਗਏ ਜੀ, 3 ਘੰਟੇ ਦੀ 18 ਕਿਲੋਮੀਟਰ ਤੈਅ ਕਰਤਾ। ਤੇ ਹੁਣ ਸਾਰੀ ਸੰਗਤ ਕਟਾਣਾ ਸਾਹਿਬ ਪਹੁੰਚ ਕੇ ਮੱਥਾ ਟੇਕੂ ਤੇ ਲੰਗਰ ਪਾਣੀ ਛਕਣਗੇ ਜੇ ਦਿਲ ਕਰੇ ਇਹਨਾਂ ਦਾ। ਤੇ ਬਾਕੀ ਚਲੋ ਮਿਲਦੇ ਆ। ਲੋ ਜੀ, ਕਟਾਣਾ ਸਾਹਿਬ ਪਹੁੰਚ ਗਏ। ਲੰਗਰ ਤੇ ਨਾਲ ਚਾਹ ਦਾ ਪ੍ਰਸ਼ਾਦ ਦਾ ਨਾਲ ਉਹ ਛਕਦੇ ਆ। ਪਾਏ ਬਾਬਾ ਜੀ। ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਹੁਣ ਚਾਲੇ ਪਾਤੇ ਤੇ ਹਜੇ ਵੀ ਕੋਰਾ ਉਵੇਂ ਹੀ ਪਿਆ ਬਾਈ। ਤਕਰੀਬਨ 8 ਤੋਂ ਉੱਤੇ ਹੋ ਗਿਆ ਟਾਈਮ ਤੇ ਸਾਨੂੰ ਐ ਵੀ ਚੱਲ ਮਾੜਾ ਮੋਟਾ ਕੋਰਾ ਘਟ ਜਾਊਗਾ, ਧੁੱਪ ਨਿਕਲੇ, ਸਰੀਰ ਵਧੀਆ ਹੋ ਜੂ, ਪਰ ਕੋਰੇ ਨੇ ਨਾ ਸਰੀਰ ਸਾਡਾ ਜੋੜਿਆ ਪਿਆ, ਤੁਰਨਾ ਬਹੁਤ ਔਖਾ ਹੋ ਰਿਹਾ। ਦੇਖ, ਕੁਛ ਨਹੀਂ ਰਿਹਾ, ਟੋਟਲੀ ਟੋਟਲੀ ਹਨੇਰਾ। ਤੁਸੀਂ ਦੇਖ ਲਓ। ਆਹ ਗੁਰਦੁਆਰਾ ਸਾਹਿਬ ਦਾ ਗੇਟ ਆ। ਉਹ ਮਾੜੀ ਮਾੜੀ ਧੁੱਪ ਨਿਕਲੀ ਆ ਤੇ ਉਮੀਦ ਕਰਦੇ ਆ ਘੰਟੇ ਕੁ ਤੱਕ ਨਿਕਲੇ ਧੁੱਪ ਦਾ ਸਾਨੂੰ ਲਾਹਾ ਹੋ ਜੂ, ਠੰਡ ਘਟ ਜੂਗੀ, ਕਿਉਂਕਿ ਠੰਡ 'ਚ ਵੀ ਤੁਰਨਾ ਬਹੁਤ ਔਖਾ ਲੱਗਦਾ। ਚਲੋ ਬਾਕੀ ਬਣਦੇ ਆ, ਦੇਖਦੇ ਆ ਹੁਣ ਇੱਥੋਂ। ਆਹ ਕਟਾਣੀ ਵਾਲਾ ਰੋਡ ਆ ਤੇ ਇੱਥੋਂ ਅੱਗੇ ਨਾਲ ਹੀ ਨਹਿਰ ਤੇ ਚੜ੍ਹ ਕੇ ਫਿਰ ਅਸੀਂ ਸਿੱਧਾ ਚਮਕੌਰ ਸਾਹਿਬ ਨੂੰ ਰਸਤੇ ਤੇ ਹੋ ਜਾਣਾ।
ਲਓ ਜੀ, ਆਪਾਂ ਚੜ੍ਹ ਗਏ ਰੋਪੜ ਵਾਲੇ ਰੋਡ ਤੇ, ਤੇ ਇੱਥੋਂ ਸਿੱਧਾ ਚਮਕੌਰ ਸਾਹਿਬ ਜਾਵਾਂਗੇ। ਤੇ ਆਹ ਕਟਾਣੀ ਦੇ ਪਿੰਡ ਦਾ ਜਿਹੜਾ ਕਟਾਣਾ ਸਾਹਿਬ ਦਾ ਪੁਲ ਆ, ਉਹ ਸੀਗਾ। ਇੱਥੋਂ ਹੁਣ ਸਿੱਧਾ ਰੋਡ ਤੇ ਹੋਣਾ ਸੀ। ਤੇ ਸਹੀ ਮਾਇਨੇ ਦੱਸੀਏ ਬਾਈ, ਹਜੇ ਅਸੀਂ ਨਾ 16-17 ਕਿਲੋਮੀਟਰ ਤੁਰਿਆ ਏ ਤੇ ਹਜੇ ਤੱਕ ਤਾਂ ਸਰੀਰ ਨੂੰ ਕੁਛ ਮਹਿਸੂਸ ਨਹੀਂ ਹੋਇਆ। ਹਲਕਾ ਫੁਲਕਾ, ਹਲਕਾ ਫੁਲਕਾ ਮਾਈਨਰ ਜਿਹਾ ਸੋਚੋ 10% ਲੱਤਾਂ ਲੁੱਤਾਂ ਦੁਖੀਆਂ ਨੇ, ਬਟ ਹਜੇ ਕੁਛ ਨਹੀਂ ਹੋਇਆ ਹਜੇ। ਤੇ ਹੁਣ ਅਸੀਂ ਦੇਖਦੇ ਹਾਂ, ਤੁਰਾਂਗੇ ਰੈਗੂਲਰ 10-15 ਕਿਲੋਮੀਟਰ ਤੁਰਾਂਗੇ, ਜਿੰਨਾ ਵੀ ਤੁਰਿਆ, ਕਿਤੇ ਬੈਠਣਾ ਪੈ ਕੇ ਬੈਠ ਵੀ ਜਾਵਾਂਗੇ। ਤੇ ਅਸੀਂ ਮਗਰੋਂ ਪਿੰਡ ਤੋਂ ਲੈ ਕੇ ਕਟਾਣਾ ਸਾਹਿਬ ਤੱਕ ਕਿਤੇ ਵੀ ਨਹੀਂ ਬੈਠੇ ਗੇ, ਸਿੱਧਾ ਤੁਰੀ ਜਾਂਦੇ ਆ। ਤੇ ਉੱਥੇ ਆ ਕੇ ਅਸੀਂ ਮੱਥਾ ਟੇਕਿਆ, ਪ੍ਰਸ਼ਾਦਾ ਛਕਿਆ, ਚਾਹ ਛਕੀ ਤੇ ਹੁਣ ਅਸੀਂ ਉੱਥੋਂ ਰਵਾਨਾ ਹੋ ਕੇ ਹੁਣ ਅਸੀਂ ਚਮਕੌਰ ਸਾਹਿਬ ਨੂੰ ਚਾਲੇ ਪਾਤੇ ਜੀ। ਤੇ ਹੁਣ ਦੇਖਦੇ ਹਾਂ ਇੱਦੋਂ ਅੱਗੇ ਕਿੰਨਾ ਕੁ ਟਾਈਮ ਲੱਗਦਾ ਸਾਨੂੰ, ਤੇ ਨਾਲ ਨਾਲ ਜੋ ਵੀ ਅਪਡੇਟ ਉਹ ਤੁਹਾਨੂੰ ਨਾਲ ਦੀ ਨਾਲ ਦੱਸਿਆ। ਵੀ ਚਤਰ ਵੀਰ।
ਫਤਿਹ ਆ, ਪਹੁੰਚ ਜਾਂਗੇ ਛੇਤੀ।
ਇਹ ਮੁੰਡੇ ਦੀ ਤਾਂ ਫਤਿਹ ਆ। ਬਾਕੀ ਦੇਖੋ, ਤੁਹਾਡਾ ਨਾ ਜਿਹਨੂੰ ਮੰਜ਼ਿਲ ਤੇ ਪਹੁੰਚਣਾ ਟੀਚਾ ਜਿਹੜਾ ਉਹ ਮਜ਼ਬੂਤ ਹੋਣਾ ਚਾਹੀਦਾ ਵੀਰੇ, ਕੁਛ ਵੀ ਕਰ ਲਓ। ਤੇ ਬਾਕੀ ਜਿਹੜਾ ਉਧਰ ਨੂੰ ਸੀਗਾ ਚਮਕੌਰ ਸਾਹਿਬ ਦਾ ਫਤਿਹਗੜ੍ਹ ਸਾਹਿਬ ਵਾਲਾ ਰੋਡ ਸੀਗਾ ਸਾਡਾ ਪਹਿਲਾਂ, ਉਹਨੇ ਸਾਨੂੰ 20-30 ਕਿਲੋਮੀਟਰ ਤੇ ਪੂਰਾ ਥਕਾਤਾ ਸੀਗਾ, ਲੱਤਾਂ 'ਚ ਜਾਨ ਮੁਕਾਤੀ ਸੀ। ਤੇ ਹਜੇ ਲੱਤਾਂ ਸਾਡੀਆਂ ਓਕੇ ਨੇ, ਕੁਛ ਨਹੀਂ ਹੋਇਆ। ਤੇ ਹੁਣ ਅਸੀਂ ਤੁਰੇ ਜਾ ਰਹੇ ਹਾਂ। ਤੇ ਬਾਕੀ ਤੁਹਾਨੂੰ ਹੁਣ ਧੁੱਪ ਨਿਕਲ ਆਈ ਥੋੜ੍ਹੀ ਥੋੜ੍ਹੀ, ਆਹ ਵਿਊ ਦੇਖੋ ਕਿੰਨਾ ਘੈਂਟ ਆ। ਤੇ ਧੁੱਪ ਨਿਕਲ ਆਈ ਥੋੜ੍ਹੀ ਥੋੜ੍ਹੀ, ਤੇ ਹੁਣ ਬਾਕੀ ਧੁੰਦ ਧੁੰਦ ਚੱਕੀ ਜਾਵੇ, ਫੇਰ ਅੱਗੇ ਦੇਖਦੇ ਹਾਂ ਕੀ ਬਣਦਾ। ਇਹ ਸਾਡੇ ਬੰਦੇ ਸਾਰੇ ਮਗਰ ਰਹਿ ਗਏ, ਮੈਂ ਤੇ ਚਤਰਵੀਰ ਪ੍ਰਸ਼ਾਦਾ ਛਕ ਕੇ, ਇੱਕ ਇੱਕ ਪ੍ਰਸ਼ਾਦਾ ਛਕ ਕੇ ਤੁਰ ਪਏ। ਤੇ ਹੁਣ ਅਸੀਂ ਥੋੜ੍ਹਾ ਜਿਹਾ ਬੱਸ ਅੱਡੇ 'ਚ ਬੈਠਾਂਗੇ, ਆਨੰਦ ਲੈਂਦੇ ਹਾਂ ਬੱਸ ਅੱਡੇ ਦਾ ਬਹਿ ਕੇ। ਨਾਲ ਦਾ ਵਿਊ ਵਧੀਆ ਹੋਊਗਾ ਹੁਣ।
ਯਾਰ ਮੈਂ ਬੈਠਾ ਦੇਖਿਆ ਸਾਈਂ ਦਾ ਬੈਠਾ ਬੈਠਾ। ਓਏ ਹੁਣ ਨਹੀਂ ਸੌਂਦਾ ਉਹ। ਅੱਛਾ, ਹੁਣ ਉਹ ਵੀ ਐਕਟਿਵ ਹੋਇਆ ਅੱਗੇ ਨਾਲੋਂ। ਪੂਰਾ ਐਕਟਿਵ ਆ ਉਹ। ਵੀਡੀਓ ਬਣਦੀ ਆ।
ਉਹ ਕੱਟ ਕੇ ਨਾ, ਜਿੰਨਾ ਟਾਈਮ ਵਿੱਚੋਂ ਨਿਕਲੇ ਉਹ ਕੱਟ ਕੇ ਲਾ ਦਾਂਗੇ।
5 ਮਿੰਟ ਹੀ ਲੱਗਣੇ, ਖੜ ਜਾ। ਕਿੱਥੇ ਤੂੰ ਬਹਿ ਗਿਆ ਨਹਿਰ ਸੜਨਾ ਚੱਕ ਕੇ ਤੈਨੂੰ।
ਤੇ ਬਾਈ ਨਾਲ ਨਾਲ ਨਾ ਜਿਵੇਂ ਅਸੀਂ ਤੁਰੇ ਹੋਏ ਆ, ਜਿੰਨੇ ਵੀ ਅਸੀਂ ਬੰਦੇ ਹੈਗੇ ਨਾਲ 9, 10, 11 ਬੰਦੇ ਜਿੰਨੇ ਵੀ ਹੈਗੇ ਆ, ਤੇ ਨਾਲ ਨਾ ਜਿਵੇਂ ਮਗਰ ਇੱਕ ਸਾਡੇ ਨਾ ਗੱਡੀ ਆਉਂਦੀ ਆ, ਦੇਖੋ ਵੀਰੇ ਗੱਡੀ ਕੈਂਟਰ ਆ। ਤੇ ਜਿਵੇਂ ਕੋਈ ਬੰਦਾ ਥੱਕਦਾ ਜਾਂ ਕਿਸੇ ਬੰਦੇ ਨੂੰ ਕੋਈ ਇੰਜਰੀ ਹੁੰਦੀ ਆ, ਪੈਰ ਪੂਰ ਕੁਛ ਵੀ ਹੁੰਦਾ ਵਾ, ਜੇ ਬੰਦਾ ਕੋਈ ਥੱਕਦਾ ਉਹਨੂੰ ਨਾਲ ਹੀ ਗੱਡੀ 'ਚ ਬੈਠਣ ਵਾਲੀ ਸੁਵਿਧਾ ਹੈਗੀ ਆ ਬਾਈ, ਵੀ ਐਂ ਧੱਕਾ ਨਹੀਂ ਹੈਗਾ ਕਿਸੇ ਨਾਲ। ਜੇ ਤੁਸੀਂ ਯਾਤਰਾ ਸ਼ੁਰੂ ਕੀਤੀ ਤਾਂ ਤੁਸੀਂ ਤੁਰ ਕੇ ਹੀ ਜਾਣਾ। ਤੇ ਸਾਡੇ ਕੋਲ ਆਹ ਵੀ ਆਪਸ਼ਨ ਹੈਗੀ ਆ ਗੱਡੀ ਵਾਲੀ, ਉਹ ਗੱਡੀ ਖੜ੍ਹੀ ਆ। ਤੇ ਜਿਵੇਂ ਕੋਈ ਥੱਕਦਾ ਬੰਦਾ, ਉਹਨੂੰ ਨਾਲ ਹੀ ਗੱਡੀ 'ਚ ਬਿਠਾ ਕੇ ਭੇਜ ਦਿਓ।
ਹਾਂ ਵੀ ਚਾਚਾ, ਠੀਕ ਨੇ ਲੱਤਾਂ?
ਠੀਕ ਹੈ, ਵਧੀਆ।
ਜਵਾਬ ਤਾਂ ਨੀ ਦਿੰਦੀਆਂ ਜੀ?
ਨਾ ਨਾ।
ਚੱਲ ਵਧੀਆ। ਲੋ ਬਈ, ਆਪਾਂ ਪਹੁੰਚ ਗਏ ਨੀਲੋਂ ਦੇ ਪੁਲ ਤੇ। ਤੇ ਇੱਥੋਂ ਚਮਕੌਰ ਸਾਹਿਬ ਦੀ ਦੂਰੀ ਪੂਰੀ 30 ਕਿਲੋਮੀਟਰ ਆ।
ਉਹਦੇ ਨਾਲ ਤਾਂ ਵਧੀਆ ਹਾਂ।
ਤੇ ਆਹ ਨੀਲੋਂ ਵਾਲਾ ਆਪਣਾ ਜਿਹੜਾ ਕੁਹਾੜੀ ਤੋਂ ਰਸਤਾ ਆਉਂਦਾ, ਉਹ ਫਲਾਈਓਵਰ ਨਿਕਲ ਜਾਂਦਾ ਚੰਡੀਗੜ੍ਹ ਨੂੰ, ਤੇ ਉਹ ਵੀ ਚੰਡੀਗੜ੍ਹ ਨੂੰ ਜਾਂਦਾ ਆ ਚਮਕੌਰ ਸਾਹਿਬ ਨੂੰ।
ਮਰਜ਼ੀ ਨਾਲ ਕਰਕੇ ਕੰਮ ਲੋੜ ਵੀ ਚੀਜ਼
ਤੇ ਤਕਰੀਬਨ ਅਸੀਂ ਬਾਈ ਮੈਨੂੰ ਲੱਗਦਾ ਆਈ ਗਏ 20 ਕੁ ਕਿਲੋ, 20 ਨਹੀਂ, ਲਗਭਗ ਅਸੀਂ ਆਈ ਗਏ 21-22 ਕਿਲੋਮੀਟਰ।
ਲੋਟ ਲੱਗਦਾ ਉਵੇਂ ਕਰੋ। ਪਿੱਛੇ ਥੋੜੀ ਲੱਗ ਨਾਲ ਧੱਗਾ ਜੋੜ ਕਰਾਂ।
ਤੇ ਹਜੇ ਵੀ ਸਰੀਰ ਅਜੇ ਇੰਨਾ ਥੱਕਿਆ ਨਹੀਂ ਹੈਗਾ, ਪਰ ਜਿਹੜੇ ਹੁਣ ਆਉਣ ਵਾਲੇ 30 ਕਿਲੋਮੀਟਰ ਆ, ਭਵਿੱਖ ਦਿਖ ਰਿਹਾ ਸਾਨੂੰ, ਪੈਰ ਪੱਟਣਾ ਸਾਡਾ ਔਖਾ ਹੋ ਜਾਣਾ ਹੁਣ ਅੱਗੇ ਅੱਗੇ।
ਜਿਹੜੇ ਹੈਗੇ ਵੀ।
ਭਵਿੱਖ ਦਿਖ ਰਿਹਾ ਸਾਨੂੰ। ਦੋ ਬੰਦੇ ਅੜਿਆ ਆਉਂਦੇ ਨੇ, ਬਾਕੀ ਮਗਰ ਰਹਿ ਗਏ ਥੋੜੇ ਬਹੁਤ। ਤੇ ਬਾਕੀ ਇਹ ਤਾਂ ਮੱਲ ਛਾਲਾਂ ਹੀ ਮਾਰਦਾ ਜਾਂਦਾ ਯਾਰ। ਬਈ ਦੋ ਇੱਕ ਛਾਲ ਹੋਰ ਮਾਰੀ, ਨੋਟ ਕਰ ਲਈ, ਪਤਾ ਅੱਗੇ ਵੀ ਦੇਖਣੀ ਤੇਰੀ ਛਾਲ ਅਸੀਂ। ਮਾਰੀ ਛਾਲ ਮਾੜੀ ਜੀ।
ਅੱਗੇ ਵੀ ਦੇਖਣੇ ਕਿੱਡੀ ਕੁ ਛਾਲ ਮਾਰਦੇ ਆ।
ਇਹ ਆ, ਇਹ ਆ, ਇਹਦਾ ਜੋਸ਼ ਆ ਮੁੰਡਾ, ਤੇ ਅੱਗੇ ਜਾ ਕੇ ਪਤਾ ਲੱਗੂ। ਚਲੋ ਥੋੜਾ ਜਿਹਾ ਬਈ ਹੁਣ ਨਾ ਉੱਥੇ ਰਿਸਕ ਹੋ ਗਿਆ ਆਪਾਂ ਨੂੰ ਯਾਰ, ਤੇ ਇੱਕ ਸਿੰਗਲ ਰਸਤਾ ਵਾ, ਤੇ ਜਿਹੜੇ ਸੜਕ ਦੇ ਨਾਲ ਬਾਰਡਰ ਆ ਨਾ, ਉਹ ਵੀ ਬਹੁਤ ਘੱਟ ਆ ਤੁਰ ਕੇ ਜਾਣ ਨੂੰ। ਮੰਨ ਕੇ ਚੱਲ ਮਗਰੋਂ ਵੱਡਾ ਕੋਈ ਟਰੱਕ ਆਉਂਦਾ ਜਾਂ ਗੱਡੀ ਆਉਂਦੀ ਹੈ ਨਾ, ਇੱਕਦਮ ਕੋਲ ਕੋਲ ਦੀ ਨਾ ਬਹੁਤ ਸਪੀਡ ਨਾਲ ਨਿਕਲਦੇ, ਡਰ ਲੱਗਦਾ ਕੋਈ ਵਿੱਚ ਨਾ ਆ ਕੇ ਵੱਜੇ। ਤੇ ਹੁਣ ਅਸੀਂ ਥੋੜਾ ਬੰਦੇ ਬੰਦੇ ਉਡੀਕ ਰਹੇ ਆ, ਮਗਰ ਉਹਨਾਂ ਸਲਾਹ ਕਰਦੇ ਸਾਡਾ ਹੈਗਾ ਤੇ ਜਿਹਨੂੰ ਪਰਲੀ ਸਾਈਡ ਤੁਰੀਏ, ਕਿਉਂਕਿ ਉਧਰੋਂ ਸਾਹਮਣੋਂ ਗੱਡੀ ਆਉਂਦੀ ਦਿਖ ਜੂਗੀ, ਬੰਦਾ ਸਾਈਡ ਤੋਂ ਹੋ ਜਾਂਦਾ। ਕਿਉਂਕਿ ਇੱਥੋਂ ਜਦੋਂ ਇੱਧਰ ਨੂੰ ਤੁਰਦੇ ਆ ਆਪਾਂ, ਗੱਡੀ ਮਗਰੋਂ ਬਹੁਤ ਸਪੀਡ ਨਾਲ ਆਉਂਦੀ ਆ, ਪਤਾ ਕੁਝ ਵੀ ਨਹੀਂ ਲੱਗਦਾ। ਤੇ ਉਹਦੇ ਕਰਕੇ ਨਾ ਬਾਈ ਬਹੁਤ ਔਖਾ ਆਇਆ। ਧੁੰਦ ਬਹੁਤ ਪਈ ਆ, ਦੇਖ ਕਿੰਨਾ ਕੋਰਾ ਪਿਆ ਹੈ ਬਾਈ, ਕੋਰੇ ਕਰਕੇ ਬਹੁਤ ਦਿੱਕਤ ਆਈ ਹੋਈ ਆ। ਤੇ ਹੁਣ ਅਸੀਂ ਇੱਥੇ ਰੁਕੇ ਆ, ਬੰਦੇ ਦੀ ਵੇਟ ਕਰਦੇ ਆ, ਦੇਖਦੇ ਆ ਕੀ ਕਹਿੰਦੇ ਬੰਦੇ। ਤੇ ਪਰਲੀ ਸਾਈਡ ਤੋਂ ਦੇ ਸਾਨੂੰ ਫਾਇਦਾ, ਇੱਧਰ ਨੁਕਸਾਨ ਆ। ਲੋ ਬਾਈ ਜੀ, ਆਪਾਂ ਨਾ ਮਾਛੀਵਾੜਾ ਸਾਹਿਬ ਤੋਂ ਨਾ ਥੋੜਾ ਜਿਹਾ ਮਗਰ ਆ, 2-2.5 ਕਿਲੋਮੀਟਰ। ਤੇ ਇਹ ਬੰਦੇ ਕਹਿੰਦੇ ਗੁੜ ਵਾਲੀ ਚਾਹ ਪੀਣੀ ਅਸੀਂ, ਆ ਪੰਜਾਬੀ ਢਾਬੇ ਤੇ ਰੁਕੇ ਨੇ।
ਚਾਹ ਪੀਣ ਪਿੱਛੇ ਹੀ ਉਹ ਕਰੀ ਜਾਂਦੇ।
ਓਏ ਆਜੋ ਵੀਰੇ ਆਜੋ।
ਬਣੀ ਗੱਲ ਨੂੰ ਕਰ।
ਹੋਰ ਹੈਪੀ ਵੀਰੇ ਕੀ ਹਾਲ ਆ?
ਵੀਰੇ ਸਤਿ ਸ਼੍ਰੀ ਅਕਾਲ।
ਮੈਂ ਤੈਨੂੰ ਪਹਿਲਾਂ ਕਹਤਾ ਹੈਪੀ ਆ, ਮੈਂ ਕਿਹਾ।
ਹੈਪੀ ਕਿਵੇਂ ਆਇਆ ਤੂੰ? ਪੈਦਲ। ਪੈਦਲ ਕਿਵੇਂ ਪਹੁੰਚ ਗਿਆ ਯਾਰ?
ਲੋ ਜੀ, ਮਾਛੀਵਾੜਾ ਸਾਹਿਬ ਤੋਂ ਤੁਰ ਪਏ ਸੀਗੇ, ਪੈਰਾਂ ਦੇ ਥੱਲੇ ਛਾਲੇ ਹੋ ਗਏ ਪੂਰੇ ਚੰਗੀ ਤਰ੍ਹਾਂ, ਤੇ ਹੁਣ ਪੈਰ ਪੱਟਣਾ ਔਖਾ ਹੋਇਆ ਪਿਆ ਵਾ। ਤੇ
ਟੇਢੇ ਮੇਢੇ ਪੈਰ ਧਰੇ ਜਾ ਰਹੇ ਨੇ।
ਹਜੇ ਵੀ ਇੰਨੀ ਕੁ ਹਿੰਮਤ ਹੈਗੀ ਆ, ਜਜ਼ਬਾ ਹੈਗਾ, ਤੁਰਾਂਗੇ ਜਿੱਥੇ ਤੱਕ ਤੁਰ ਹੋਇਆ ਸਾਥੋਂ, ਕਿਉਂਕਿ ਜਿਹੜਾ ਹੁਣ ਸਫ਼ਰ ਆ ਸਾਰਾ 20-22 ਕਿਲੋਮੀਟਰ ਰਹਿ ਗਿਆ।
ਹੂੰ।
ਤੇ ਅਸੀਂ ਨਹੀਂ ਚਾਹੁੰਦੇ ਵੀ ਅੱਗੇ ਜਾ ਕੇ ਕਿਤੇ ਰਸਤੇ ਤੇ ਗੱਡੀ 'ਚ ਚੜ੍ਹੀਏ, ਕਿਉਂਕਿ ਯਾਤਰਾ ਪੈਦਲ ਸ਼ੁਰੂ ਕੀਤੀ ਆ ਘਰੋਂ। ਤੇ ਬਾਬਾ ਸੁੱਖ ਰੱਖੇ, ਕਿਰਪਾ ਕਰੇ ਤੇ ਮੰਜ਼ਿਲ ਤੇ ਪਹੁੰਚੀਏ ਸਹੀ ਸਲਾਮਤ।
ਥੋੜੀ ਬਹੁਤ ਤਕਲੀਫ ਹੋਊਗੀ, ਚੱਲਾਂਗੇ ਜਿੱਥੇ ਤੱਕ ਚੱਲ ਹੋਈ ਸਾਥੋਂ। ਤੇ ਬਸ ਬਾਬਾ ਇੰਨੀ ਕੁ ਕਿਰਪਾ ਰੱਖੇ, ਗੱਡੀ 'ਚ ਨਾ ਬਿਠਾਵੇ। ਜੇ ਬਾਈ ਚਾਂਸ ਅਸੀਂ ਗੱਡੀ 'ਚ ਬਹਿ ਗਏ ਤਾਂ ਇਹ ਜਿਹੜਾ ਸ਼ੂਟ ਕੀਤਾ ਸੀ ਪਾਉਣਾ ਨਹੀਂ ਹੈਗਾ। ਜੇ ਅਸੀਂ ਮੁਕੰਮਲ ਹੋ ਗਏ, ਪਹੁੰਚ ਗਏ, ਇਹ ਪਾਵਾਂਗੇ, ਇਹ ਦਿਖਾਵਾਂਗੇ ਕਿੰਨੇ ਤੁਰੇ, ਕਿੰਨੇ ਪਹੁੰਚੇ।
ਫੇਰ ਪਾਵਾਂਗੇ।
ਚਤਰ ਵੀਰ, ਹਾਂ ਬਾਈ।
ਹਾਂ, ਸਹੀ ਗੱਲ ਨਾ ਵਾ।
ਨਾ ਨਾ, ਕਿੱਥੇ ਤੱਕ ਜਾਣਾ?
ਹਾਂ। ਨਹੀਂ ਯਾਰ, ਐ ਤਾਂ ਬਾਬੇ ਦੀ ਕਿਰਪਾ ਨਾਲ ਜਾਵਾਂਗੇ।
ਬਾਈ ਇੱਕ ਗੱਲ ਆ, ਛਾਲੇ ਹੋ ਗਏ ਪੈਰ ਥੱਲੇ ਤੇ
ਮੂਹਰੇ ਵੀ ਆਪਾਂ ਹੀ ਆ, ਬਾਕੀ ਉਹ ਪਿੱਛੇ ਆਉਂਦੇ ਨੇ।
ਹਾਂ, ਮੂਹਰੇ ਵੀ ਅਸੀਂ, ਮੂਹਰੇ ਵੀ ਦੋ ਹੀ ਆ, ਬਾਕੀ ਮਗਰ ਰਹਿ ਗਏ। ਤੇ ਛਾਲੇ ਜ਼ਰੂਰ ਹੋਏ ਨੇ ਪੈਰਾਂ ਥੱਲੇ, ਛਾਲੇ ਭਰ ਜਾਂਦੇ ਆ, ਟੁੱਟ ਜਾਂਦੇ ਆ, ਜਾਣੀ ਕਿ ਪਰਵਾਹ ਨਹੀਂ ਕਰਦੇ, ਹੁਣ ਦੱਬੀ ਤੁਰੀ ਜਾਂਦੇ ਆ। ਤੇ ਮਾਲਕ ਕਿਰਪਾ ਰੱਖੇ ਵਾ ਪਹੁੰਚ ਜਾਂਗੇ। ਪਰ ਯਾਰ ਸਾਰਿਆਂ ਨਾਲੋਂ ਵੱਡਾ ਨੁਕਸਾਨ ਕੀ ਆ, ਨਹਿਰ ਕਰਕੇ ਜਿਹੜੀ ਫੋਗ ਹੈ ਨਾ, ਉਹ ਨਹੀਂ ਖਤਮ ਹੋ ਰਹੀ ਉਰੇ। ਉਹ ਇੱਕ ਤਾਂ ਸੂਰਜ ਤਾਂ ਹੈ ਹੀ ਨਹੀਂ, ਤੇ ਦੂਜੀ ਗੱਲ ਹਾਂ ਦੋਰਾਹੇ ਕੋਲ ਜਾ ਕੇ ਮਾੜਾ, ਹਾਂ ਦੋਰਾਹੇ ਕਟਾਣਾ ਸਾਹਿਬ ਕੋਲ ਨਿਕਲਿਆ ਸੀਗਾ।
ਸੂਰਜ ਦਿਖਿਆ ਹੀ ਨਹੀਂ ਹੈਗਾ। ਉੱਥੇ ਦਿਖਿਆ ਸੀ ਆਪਾਂ ਨੂੰ ਪਿੱਛੇ ਕਟਾਣਾ ਸਾਹਿਬ ਗਾਲ। ਹਾਂ,
ਤੇ ਪਤਾ ਕੀ ਹੈ, ਨਹਿਰ ਕਰਕੇ ਉਰੋਂ ਫੋਗ ਨਹੀਂ ਖਤਮ ਹੋ ਰਹੀ ਚਤਰ ਵੀਰ।
ਹੈ ਹੀ ਨਹੀਂ ਕਿਤੇ ਸੂਰਜ ਦੀਂਦਾ ਨਹੀਂ ਯਾਰ।
ਤੇ ਉਹਦਾ ਸਾਨੂੰ ਇਹ ਪੁਆਇੰਟ ਆ, ਇੱਥੇ ਠੰਡ ਵੱਧ ਆ ਨਹਿਰ ਤੇ ਯਾਰ, ਉਹ ਸਰੀਰ ਨੂੰ ਕਿਤੇ ਨਾ ਕਿਤੇ ਨਾ ਠੰਡਾ ਕਰੀ ਜਾਂਦੀ ਆ, ਸਰੀਰ ਆਕੜੀ ਜਾਂਦਾ, ਜਾਮ ਹੋਈ ਜਾਂਦਾ ਸਰੀਰ।
ਇਹ ਵੀ ਬਾਬੇ ਨੇ ਸੇਵਾ ਗਲ ਆਪਣੇ ਪਾਈ ਹੋਈ ਆ ਵੀ ਹਾਂ ਠੀਕ ਆ, ਆਪਾਂ ਦਿੱਤੀ ਜਾ।
ਤੇ ਬਾਕੀ ਦੇਖ ਯਾਰ, ਕਿਰਪਾ ਰਹੀ ਮਾਲਕ ਦੀ, ਤੁਰੇ ਜਾਂਦੇ ਆ, ਢੇਰ ਨਹੀਂ ਹੁੰਦੇ, ਚੱਲਾਂਗੇ, ਜਾਵਾਂਗੇ, ਪਹੁੰਚਾਂਗੇ ਜੀ। ਲੋ ਜੀ, ਬਹੁਤ ਲੰਬੇ ਸਫ਼ਰ ਬਾਅਦ ਚੋਂ ਜਿਹਨੂੰ ਅੱਖਾਂ ਤਰਸ ਗਈਆਂ ਸੀ, ਉਹ ਧੁੱਪ ਨਿਕਲ ਆਈ। ਹੁਣ ਮਾੜਾ ਜਿਹਾ ਨਾ ਕੋਰਾ ਚੱਕਿਆ ਗਿਆ ਉਰੋਂ ਤੇ ਮੌਸਮ ਥੋੜਾ ਸਾਫ਼ ਦਿਖਦਾ ਹੋਇਆ, ਤੇ ਹੁਣ ਠੰਡ ਵੀ ਥੋੜੀ ਘਟੀ ਆ ਤੇ ਧੁੱਪ ਨਾਲ ਥੋੜਾ ਜਿਹਾ ਹੁਣ ਗਰਮ ਜਿਹਾ ਹੋ ਗਿਆ ਮਾਹੌਲ।
ਉਹ ਆਉਂਦੇ ਆ ਪਿੱਛੇ ਆਪਣੇ ਹੁਣ,
ਬੰਦੇ ਸਾਡੇ ਉਹ ਬਹੁਤ ਮਗਰ ਆਉਂਦੇ ਆ।
ਬਹੁਤ ਪਿੱਛੇ ਨੇ।
ਮੰਨ ਲਾ ਫੋਨ ਵੀ ਆਈ ਜਾਂਦਾ ਵਿੱਚ।
ਮੇਰੇ ਇੱਧਰਲੇ ਪਾਸੇ ਉਹ ਚੱਲਦਾ ਫੋਨ ਹੈਗੀ ਆ।
ਲੈ ਬਈ, ਮਾਛੀਵਾੜਾ ਸਾਹਿਬ ਤੋਂ ਤੁਰੇ ਸੀਗੇ ਤੇ 7 ਕਿਲੋਮੀਟਰ ਆ ਗਏ ਸੀ ਅੱਗੇ ਹੋਰ ਮਾਛੀਵਾੜਾ ਸਾਹਿਬ ਤੋਂ।
ਹਾਂ, ਉਹ ਲੱਗੀ ਜਾਂਦਾ ਜਰਾ।
ਤੇ ਹੁਣ ਥੋੜਾ ਥੱਕ ਗਿਆ ਸਰੀਰ ਤੇ ਧੁੱਪ ਨਿਕਲੀ, ਮੈਂ ਕਿਹਾ 10-15 ਮਿੰਟ ਬਹਿ ਕੇ ਧੁੱਪ ਲਈਏ, ਤੇ ਨਾਲੇ ਜਿਹੜੇ ਸਾਡੇ ਬੰਦੇ ਮਗਰ ਨੇ ਉਹ ਰਲ ਜਾਣਗੇ ਸਾਡੇ ਨਾਲ। ਤੇ ਬਾਕੀ ਇਹ ਸਫ਼ਰ ਦੂਰ ਤੱਕ ਪਿਆ ਬਾਈ, ਦਿਖਦਾ ਕੁਛ ਨਹੀਂ ਹੈਗਾ ਅੱਗੇ, ਮੰਜ਼ਿਲ ਬੜੀ ਦੂਰ ਪਈ ਆ ਬਾਈ। ਲੋ ਜੀ, ਚੈੱਕ ਕੀਤਾ ਸੀਗਾ ਹੁਣੀ ਮੈਪ ਤੇ, ਜਿਹੜੀ ਇੱਥੋਂ ਦੂਰੀ ਆ ਚਮਕੌਰ ਸਾਹਿਬ ਦੀ ਉਹ 16 ਕੁ ਕਿਲੋਮੀਟਰ ਰਹਿ ਗਈ ਵੀਰੇ। ਤੇ ਹੁਣ ਅਸੀਂ ਬੈਠੇ ਸੀਗੇ ਕਿਉਂਕਿ ਸਾਡੇ ਬੰਦੇ ਬਹੁਤ ਮਗਰ ਰਹਿ ਗਏ, ਦਿਖਦੇ ਵੀ ਨਹੀਂ ਹੋਣੇ ਤੁਹਾਨੂੰ ਸ਼ਾਇਦ, ਉਹ ਦਿਖਣ ਲੱਗ ਗਏ ਹੁਣ। ਅਸੀਂ ਉਰੇ ਉਹਨਾਂ ਦੀ ਪੂਰੀ 15 ਮਿੰਟ ਵੇਟ ਕੀਤੀ ਆ। 15 ਮਿੰਟ ਜਦੋਂ ਸਾਨੂੰ ਦਿਖਣ ਲੱਗੇ, ਅਸੀਂ ਫਿਰ ਉੱਠ ਕੇ ਤੁਰ ਪਏ ਬਾਈ। ਤੇ ਹੁਣ ਅਸੀਂ ਅੱਗੇ ਫੇਰ ਨਾ ਖਿੱਚ ਕੇ ਗੈਪ ਪਾ ਦੇਣਾ, ਮੁੜ ਕੇ ਜਦ ਫੇਰ ਸਾਡੇ ਨੇੜੇ ਆਏ, ਅਸੀਂ ਫੇਰ ਉੱਠ ਕੇ ਤੁਰ ਪੈਣਾ।
ਹੁਣ ਅੱਗੇ ਜਾ ਕੇ ਫੇਰ 15 ਮਿੰਟ ਬਹਿਣਾ ਪੈਣਾ ਉਹਨਾਂ ਲਈ।
ਤੇ ਬਾਈ ਹੁਣ ਤਾਂ ਤੁਸੀਂ ਮੰਨੋਗੇ ਨਹੀਂ, ਹੁਣ 15 ਕੁ ਕਿਲੋਮੀਟਰ ਸਾਨੂੰ ਐਂ ਲੱਗਦਾ ਜਿਵੇਂ ਆਹੀ ਪਿਆ, ਇੱਥੇ ਹੀ ਜਾਣਾ ਕਿ ਨਹੀਂ?
ਹਾਂ, ਬਹੁਤ ਫਰਕ।
ਹਾਂ, ਹੁਣ ਕਿ ਹੁਣ ਅਸੀਂ ਤੁਰੇ ਆ ਰੈਗੂਲਰ, ਹੁਣ ਨਹੀਂ ਕਿਤੇ ਰੁਕਦੇ।
ਪਿੱਛੇ ਵਾਲਿਆਂ ਨੂੰ ਪੁੱਛ ਕੇ ਦੇਖਦਾ ਕਿੰਨੀ ਕੁ ਦੂਰ ਆ।
ਬਸ ਹੁਣ ਸਾਨੂੰ ਇੱਕ ਇੱਕ ਚੀਜ਼ ਦੀ ਉਹ ਕਮੀ ਆ, ਉਹ ਹੈ ਸਰ ਲੰਗਰ, ਲੰਗਰ, ਲੰਗਰ।
ਲੰਗਰ ਲੰਗਰ, ਬਹੁਤ ਭੁੱਖ ਲੱਗੀ ਹੋਈ ਆ ਯਾਰ।
ਭੁੱਖ ਲੱਗੀ ਪਈ ਆ ਬਾਈ, ਸੱਚੀ ਬਹੁਤ ਭੁੱਖ ਲੱਗੀ ਆ ਬਾਈ। ਤੇ ਪੌਦ ਦੇ ਪੁਲ ਤੇ ਰੁਕੇ ਸੀਗੇ, ਹੁਣ ਲੰਗਰ ਛਕਿਆ। ਇੱਥੇ ਲੰਗਰ ਬਹੁਤ ਵਧੀਆ ਬਣਾਇਆ ਸੀਗਾ, ਪਾਲਕ ਪਨੀਰ ਤੇ ਮਿਕਸ ਮਟਰ ਪਨੀਰ ਸੀਗਾ, ਨਾਲ ਮਿਕਸ ਸਬਜ਼ੀ ਸੀਗੀ, ਚੌਲ ਸੀਗੇ ਤੇ ਰੁਮਾਲਾ ਰੋਟੀ ਸੀਗੀ, ਲੱਸੀ, ਚਾਹ, ਯਾਨੀ ਸਭ ਕੁਝ ਸੀਗਾ ਯਾਰ।
ਮਟਰ ਪਨੀਰ, ਚੌਲ, ਲੱਸੀ ਜੀਰੇ ਵਾਲੀ।
ਬਹੁਤ ਸੋਹਣਾ ਲੰਗਰ ਲਾਇਆ ਸੀਗਾ ਇੱਥੇ ਪੌਦ ਦੇ ਪੁਲ ਤੇ, ਤੇ ਆਨੰਦ ਲਿਆ ਤਾ ਸਵਾਦ ਸਵਾਦ ਚ। ਮੰਨੇ ਹੋਗੇ ਨਹੀਂ ਤੁਸੀਂ, ਤਿੰਨ ਚਾਰ ਰੋਟੀਆਂ ਛਕ ਗਏ ਸੀ, ਇੰਨੀ ਸਵਾਦ ਲੱਗੀ। ਤੇ ਹੁਣ ਇਹ ਲੰਗਰ ਛਕ ਕੇ ਪੌਦੇ ਪੁਲ ਤੋਂ ਤੁਰ ਪਏ ਬਾਈ, ਤੇ ਹਜੇ ਵੀ ਸਾਡਾ ਸਫ਼ਰ ਘੱਟੋ ਘੱਟ ਨਹੀਂ ਤਾਂ 15 ਕਿਲੋਮੀਟਰ ਦੇ ਕਰੀਬ ਹੈਗਾ ਵਾ ਜੇ, ਤੇ ਅਸੀਂ ਹੋਰ ਤੁਰਨਾ ਵੀਰੇ ਐਂ। ਤੁਸੀਂ ਮੰਨੋਗੇ ਨਹੀਂ, ਇਸ ਵਕਤ ਪੈਰਾਂ ਦੀ ਕੰਡੀਸ਼ਨ ਹੈਗੀ ਆ, ਛਾਲੇ ਬਣਦੇ ਆ ਪੈਰਾਂ 'ਚ, ਟੁੱਟਦੇ ਆ, ਛਾਲੇ ਬਣਦੇ ਆ, ਟੁੱਟਦੇ ਆ, ਆਹ ਕੁਝ ਚੱਲੀ ਜਾਂਦਾ। ਪਰ ਗੋਡੇ ਤੋਂ ਥੱਲੇ ਥੱਲੇ ਪੈਰ ਜਵਾਬ ਦੇ ਗਏ, ਪਰ ਹੁਣ ਐ ਪਹੁੰਚਣਾ ਤਾਂ ਪਹੁੰਚਣਾ ਹੀ ਹੈ ਜੀ। ਮੈਨੂੰ ਲੱਗਦਾ 2 ਵੱਜਣ ਵਾਲੇ ਹੋ ਗਏ ਤੇ ਸਾਨੂੰ ਹੋਰ 15 ਕਿਲੋਮੀਟਰ ਮੈਨੂੰ ਲੱਗਦਾ 2.5-3 ਘੰਟੇ ਲੱਗ ਜਾਣੇ ਪਹੁੰਚਣ ਨੂੰ। ਤੇ ਸਾਡੀ ਹਿੰਮਤ ਇਹੀ ਆ ਵੀ ਅਸੀਂ ਘੱਟ ਰੁਕੀਏ, ਜ਼ਿਆਦਾ ਤੁਰੀਏ ਤੇ ਟਾਈਮ ਨਾਲ ਪਹੁੰਚ ਜਾਈਏ। ਅੱਗੇ ਇੱਕ ਹੋਰ ਛੋਟਾ ਜਿਹਾ ਆਨੰਦ। ਲੰਗਰ ਲੰਗਰ ਛਕ ਕੇ ਤੁਰ ਪਏ ਸੀਗੇ, ਤੇ ਤੁਸੀਂ ਇੱਕ ਪਿੱਛੇ ਵੀਡੀਓ 'ਚ ਬੰਦਾ ਦੇਖਣਾ ਛਾਲਾਂ ਮਾਰਦਾ ਜਾਂਦਾ ਸੀ ਨਾ, ਉਹਨੇ ਉਨੀ ਸਪੀਡ ਨਾਲ ਛਾਲ ਮਾਰ ਕੇ ਗੱਡੀ 'ਚ ਬਹਿ ਗਿਆ।
ਗੱਡੀ 'ਚ ਬਹਿ ਗਿਆ।
ਸਾਡੀਆਂ ਦੋ ਤਿੰਨ ਵਿਕਟਾਂ ਡਿੱਗ ਗਈਆਂ, ਸਾਡੇ ਗਰੁੱਪ ਦੀਆਂ ਤਿੰਨ ਚਾਰ ਵਿਕਟਾਂ ਗਿਰ ਗਈਆਂ, ਉਹ ਗੱਡੀ 'ਚ ਬਹਿ ਗਏ।
4-5।
ਤੇ ਹਜੇ ਸਾਡਾ ਸਫ਼ਰ ਚੱਲ ਰਿਹਾ, ਅਸੀਂ ਦੋ ਹੀ ਜਣੇ ਤੁਰੇ ਹੋਏ ਆ ਬਾਈ ਅੱਗੇ ਦੀ, ਤੇ ਦੇਖਦੇ ਆ ਅੱਗੇ। ਲਓ ਜੀ,
ਲਿਆਓ ਜੀ।
ਹੋਰ ਅੱਧਾ ਘੰਟਾ ਤੁਰਨ ਦੇ ਬਾਅਦ ਚੋਂ ਅਸੀਂ ਮੁਸ਼ਕਲਾਂ ਨਾਲ ਝਾੜ ਸਾਹਿਬ ਪਹੁੰਚ ਗਏ ਜੀ। ਤੇ ਝਾੜ ਸਾਹਿਬ ਤੋਂ ਜਿਹੜੀ ਹੁਣ ਚਮਕੌਰ ਸਾਹਿਬ ਦੀ ਦੂਰੀ ਰਹਿ ਗਈ, ਉਹ ਆਪਣੀ ਪੂਰੇ 10 ਕਿਲੋਮੀਟਰ ਰਹਿ ਗਈ ਇੱਥੋਂ। ਤੇ ਹਜੇ ਹੁਣ ਪੈਰ ਫੁੱਲ ਫੁੱਲ ਬਟਾ ਫੁੱਲ ਜਵਾਬ ਦੇ ਗਏ। ਇਹ ਜਿਹੜੇ 10 ਕਿਲੋਮੀਟਰ ਕੱਢਣੇ ਆ, ਤੁਸੀਂ ਮੰਨੋਗੇ ਨਹੀਂ ਬਾਈ, ਇਹ ਤਾਂ ਮੈਨੂੰ ਲੱਗਦਾ ਰੁੜ ਕੇ ਹੀ ਪਹੁੰਚਣਾ ਪੈਣਾ ਹੁਣ। ਚਲੋ ਵੀ ਕੀ ਕਹਿੰਦੇ ਪੈਰ ਬਾਈ?
ਪੈਰ ਕਹਿੰਦੇ ਆ ਬਹਿ ਜਾ, ਮਨ ਕਹਿੰਦਾ ਰਹਿਣ ਦੇ।
ਕਿਹਦੀ ਸੁਣਨੀ ਆ, ਪੈਰਾਂ ਦੀ ਕਿ ਮਨਾਂ ਦੀ?
ਹਜੇ ਤਾਂ ਮਨ ਦੀ ਓ ਸੁਣਾਂਗੇ ਯਾਰ।
ਚਲ ਲੋ ਜੀ, ਆਹ ਗੁਰਦੁਆਰਾ ਝਾੜ ਸਾਹਿਬ ਦਾ ਗੇਟ ਆਪਣਾ ਉਰੇ, ਉਹ ਮਗਰ ਗੁਰਦੁਆਰਾ ਸਾਹਿਬ ਆ। ਤੇ ਹੁਣ ਇਹ ਰੁਕਣਾ ਚਾਹਾਂਗੇ ਚਤਰਵੀਰ ਉਰੇ?
ਰੁਕ ਲੈਂਦੇ ਆ।
ਦਰਸ਼ਨ ਸਿੰਘ ਟਾਇਲ ਸਰਵਿਸ।
ਮੱਥਾ
ਉਹ ਤਾਂ ਬਹੁਤ ਮਗਰ ਆ।
ਅੱਛਾ।
ਦੇਖ ਕੇ ਤਾਂ ਕਹਿਣਾ ਨਹੀਂ ਯਾਰ ਵੀਰੇ, ਰਹਿਣ ਹੀ ਦੇ। ਉਹ ਦੇ ਗੁਰਦੁਆਰਾ,
ਆਏ ਨੂੰ ਚੱਲ ਕਿਲੋਮੀਟਰ ਘਟ ਹੀ ਜਾਊ, ਆਏ ਨੂੰ ਚੱਲ ਕਿਲੋਮੀਟਰ ਘਟ ਹੀ ਜਾਊ।
ਉਹ ਦੇ ਜਾਣਾ
ਹੈ ਉਹ ਆਏ ਨੂੰ ਚੱਲ ਕਿਲੋਮੀਟਰ ਘਟ ਜੂ।
ਕੱਲ 2 ਕਿਲੋਮੀਟਰ ਘੱਟ ਜਾਣਾ ਹੁਣ ਜਾਣਾ। ਉਹ ਹੋਵੇ ਝਾੜ ਸਾਹਿਬ ਗੁਰਦੁਆਰਾ। ਲੈ ਬਈ ਤੁਰਦਿਆਂ ਨੂੰ ਸਾਡੀ ਹੋ ਗਈ ਹੁਣ ਪੂਰੀ ਬੱਸ। ਤੇ ਇੱਥੋਂ ਹਜੇ ਵੀ 5 ਕਿਲੋਮੀਟਰ ਰਹਿ ਗਿਆ, ਹਨੇਰਾ ਆਉਣ ਲੱਗ ਗਿਆ। ਤੇ ਇੱਥੋਂ ਤਕਰੀਬਨ 4.5 ਕਿਲੋਮੀਟਰ ਰਹਿ ਗਿਆ। ਤੇ ਹੁਣ ਅਸੀਂ ਫੁੱਲ ਬਟਾ ਫੁੱਲ ਸਪੀਡ ਫੜੀ ਹੋਈ ਆ। ਹੁਣ ਚਾਹੇ ਪੈਰ ਦੁਖਣ ਚਾਹੇ ਛਾਲੇ ਹੋਣ, ਕੁਛ ਹੋਵੇ, ਹੁਣ ਨਹੀਂ ਰੁਕਦੇ ਹੈਗੇ, ਹੁਣ ਦੱਬਾਂਗੇ ਪੂਰੀ ਰੇਸ। ਲੋ ਜੀ, ਸਾਹ 'ਚ ਸਾਹ ਤਾਂ ਉਦੋਂ ਆਉਣਾ ਜਦੋਂ ਚਮਕੌਰ ਸਾਹਿਬ ਦਾ ਗੇਟ ਦੇਖਣਾ, ਉਦੋਂ ਹੀ ਰੁਕਾਂਗੇ ਹੁਣ ਬਈ। ਆ ਮਗਰਲੇ 6 ਕਿਲੋਮੀਟਰ ਤਾਂ ਅਸੀਂ 1 ਮਿੰਟ ਨਹੀਂ ਬੈਠੇ ਬਾਈ, ਖਿੱਚੀ ਲਈ ਆਉਂਦੇ ਆ। ਪੈਰ ਪੂਰੇ ਜਾਮ ਹੋ ਗਏ ਤੇ ਤੁਰੇ ਆ ਜੀ ਨਾਲ ਹੀ ਨਾਲ। ਲੋ ਜੀ ਸੰਗਤ ਜੀ, ਚਮਕੌਰ ਸਾਹਿਬ ਦੇ ਗੇਟ ਤੇ ਐਂਟਰ ਹੋ ਗਏ ਜੀ। ਤੇ ਸਾਨੂੰ ਸਵੇਰ ਦੇ ਨੂੰ ਤੁਰਿਆਂ ਨੂੰ ਪੂਰਾ 13 ਘੰਟੇ ਹੋ ਗਏ। ਤੇ 13 ਘੰਟੇ ਦੇ ਅਸੀਂ ਤੁਰੇ, ਹਜੇ ਵੀ ਇੱਥੋਂ ਅੱਧਾ ਕੁ ਕਿਲੋਮੀਟਰ, ਅੱਧਾ ਕੁ ਕਿਲੋਮੀਟਰ ਰਹਿ ਗਏ ਆ। ਤੇ ਤਕਰੀਬਨ ਅਸੀਂ 51 52 ਕਿਲੋਮੀਟਰ ਤੈਅ ਕਰਤੇ। ਤੇ ਹਜੇ ਬਸ ਸਾਡਾ ਹੁਣ ਥੋੜ੍ਹਾ ਜਿਹਾ ਸਫ਼ਰ ਰਹਿ ਗਿਆ, ਹੁਣ ਉਹ ਤੈਅ ਕਰ ਲਈਏ। ਬਾਕੀ ਤੁਸੀਂ ਹਾਲਤ ਤੋਂ ਸਾਨੂੰ ਦੇਖ ਹੀ ਲਿਆਉਣਾ, ਪਰਨਾ ਪੁਰਨਾ ਘੁੰਮਿਆ ਪਿਆ। ਤੇ ਹੁਣ ਅਸੀਂ ਪਰ ਜਿਹੜੇ ਲਾਸਟ 10 ਕਿਲੋਮੀਟਰ ਸੀ ਅਸੀਂ ਬਹੁਤ ਸਪੀਡ ਨਾਲ ਕੱਢੇ ਨੇ ਬਾਈ। ਤੇ ਚਲੋ ਹੁਣ ਤਾਂ ਦਰਬਾਰ ਸਾਹਿਬ ਦੀ ਦੂਰੀ ਸਾਰੀ ਅੱਧਾ ਕੁ ਕਿਲੋਮੀਟਰ ਰਹਿ ਗਈ। ਤੇ ਤੁਹਾਨੂੰ ਦਰਬਾਰ ਸਾਹਿਬ ਲੈ ਕੇ ਲਿਜਾ ਕੇ ਦਰਸ਼ਨ ਕਰਾਉਂਦੇ ਜੀ। ਮੈਂ ਤੇ ਚਤਰਵੀਰ ਤੇ ਇੱਕ ਬੰਦਾ ਸਾਡਾ ਮਗਰ ਰਹਿ ਗਿਆ, ਬਾਕੀ ਸੰਗਤ ਥੋੜ੍ਹੀ ਥੱਕ ਗਈ ਤੇ ਉਹ ਗੱਡੀ 'ਚ ਬਹਿ ਗਏ। ਤੇ ਅਸੀਂ ਹੁਣ ਤਿੰਨ ਕੁ ਜਣੇ ਰਹਿ ਗਏ। ਤੇ ਬਸ ਹੁਣ ਪਹੁੰਚ ਗਏ, ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਪਹੁੰਚ ਗਏ ਜੀ। ਤੇ ਇਹ ਐਂਟਰਸ ਇੱਥੇ ਗੇਟ ਆ ਦਰਬਾਰ ਸਾਹਿਬ ਨੂੰ ਰਸਤਾ ਜਿਹੜਾ ਜਾਂਦਾ ਜੀ। ਤੇ ਅੱਗੇ ਇੱਥੋਂ 200 ਮੀਟਰ ਦੀ ਦੂਰੀ ਤੇ ਦਰਬਾਰ ਸਾਹਿਬ ਆ। ਤੇ ਹੁਣ ਅਸੀਂ ਇੱਥੇ ਰੁਕਾਂਗੇ, ਬੰਦਿਆਂ ਦੀ ਆਪਣੇ ਦੀ ਵੇਟ ਕਰਾਂਗੇ ਜਿਹੜੇ ਰਹਿ ਗਏ। ਤੇ ਉਹਨਾਂ ਨਾਲ ਹੀ ਤੁਰਿਆ ਪਿੰਡੋਂ ਤਾਂ ਤੁਰਿਆ ਨਾਲ ਹੀ ਮੱਥਾ ਟੇਕਾਂਗੇ। ਕਿੰਨੇ ਚਤਰ ਵੀਰ?
ਬਿਲਕੁਲ ਸਹੀ ਗੱਲ ਆ।
ਆਹ ਚੀਜ਼ ਬੜੀ ਸੋਹਣੀ ਬਣਾਤੀ ਬਾਈ ਇਹਨਾਂ ਨੇ, ਜਿਵੇਂ ਦਰਬਾਰ ਸਾਹਿਬ 'ਚ ਬਣੀ ਹੈ ਨਾ ਪੰਜਾਬੀ ਵਾਂਗੂ ਲਿਖ ਕੇ, ਹਰੇਕ ਦੁਕਾਨ ਦਾ ਨਾਂ ਪੰਜਾਬੀ 'ਚ। ਤੇ ਬਹੁਤ ਸੋਹਣਾ ਬਣਾਤਾ ਅੱਗੇ ਨਾਲੋਂ।
ਹਾਂ, ਵਾਕਿਆ ਬਹੁਤ ਵਧੀਆ ਬਣਾਤਾ।
ਚਤਰਵੀਰ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਵੀਰੇ?
ਪੈਰ ਦਰਦ ਹੋ ਰਿਹਾ ਯਾਰ, ਪੈਰ ਦਰਦ।
ਹੈਂ, ਪੈਰ ਦਰਦ ਹੋ ਰਿਹਾ? ਬਸ ਸੱਚੀ ਗੱਲ ਆ। ਤੇ ਜਿਹੜੇ ਪੈਰ ਨੇ ਨਾ ਛਾਲੇ ਬਣ ਬਣ ਟੁੱਟ ਗਏ, ਤੇ ਜਿਹੜੀ ਜੁਰਾਬ ਨਾ ਜਮੇ ਨਾਲ ਚਿਪਕੀ ਪਈ ਆ ਬੂਟ ਪੈਰਾਂ ਦੇ, ਤੇ ਉਹ ਹੁਣ ਲਾਹ ਵੀ ਨਹੀਂ ਸਕਦੇ ਹੈਗੇ, ਤੇ ਨਾਲ ਹੀ ਪਾ ਕੇ ਮੱਥਾ ਟੇਕਣਾ ਪੈਣਾ ਹੁਣ।
ਸਹੀ ਗੱਲ ਆ। ਨਹੀਂ ਲਾਉਣਾ ਹੁੰਦਾ ਹੈ।
ਨਹੀਂ ਲਾਵਾਂਗੇ, ਕਿਸ ਕੋਸ਼ਿਸ਼ ਕਰਕੇ ਦੇਖਾਂਗੇ, ਜੇ ਲਹਿ ਗਈ ਤਾਂ ਲਾਹ ਦਾਂਗੇ, ਨਹੀਂ ਫਿਰ ਰਹਿਣ ਦਾਂਗੇ।
ਲੋ ਜੀ, ਕੜਾਹ ਪ੍ਰਸ਼ਾਦ ਨਾ ਇੱਥੋਂ ਕਰਾ ਲਈ ਤੇ ਜਿਹੜੇ ਇੱਥੇ ਅੱਜ ਨਾ ਸੰਗਤ ਬਹੁਤ ਘੱਟ ਆ ਤੇ ਜਿਹੜੀ ਉਰੇ ਦੀ ਸੰਗਤ ਸੀ ਨਾ, ਉਹ ਇੱਥੋਂ ਸਭ ਆਪਣੇ ਫਤਿਹਗੜ੍ਹ ਸਾਹਿਬ ਚਲੀ ਗਈ ਤੇ ਉਹ ਜਿੰਨੀ ਸੰਗਤ ਸੀ ਇੱਥੋਂ ਸਭ ਫਤਿਹਗੜ੍ਹ ਸਾਹਿਬ ਨੂੰ ਚਲੇ ਗਏ ਤੇ ਉਹਦੇ ਕਰਕੇ ਨਾ ਇੱਥੇ ਅੱਜ ਰਸ਼ ਬਹੁਤ ਘੱਟ ਆ, ਸੰਗਤ ਬਹੁਤ ਘੱਟ ਆ। ਚਲੋ ਆਪਾਂ ਅੰਦਰ ਮੱਥਾ ਟੇਕੀਏ, ਮੱਥਾ ਦਰਸ਼ਨ ਕਰਕੇ ਫਿਰ ਆਪਾਂ ਨਾਲ ਕਰੀਏ ਬਲੌਗ the and. ਹਾਂਜੀ ਸੰਗਤ, ਮੱਥਾ ਬਹੁਤ ਵਧੀਆ ਟੇਕਿਆ ਗਿਆ ਤੇ ਹੁਣ ਆਪਾਂ ਘਰ ਨੂੰ ਰਵਾਨਾ ਹੋਣ ਲੱਗੇ ਆ ਤੇ ਬਲੌਗ ਦੇ ਇੱਥੇ ਕਰਾਂਗੇ ਜੀ ਆਪਾਂ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।